ਸਾਊਥ ਦਾ ਗ੍ਰੇਨਾਈਟ ਹੈ ਜੀ, ਕਈ ਇਹਨੂੰ ਰਾਜਸਥਾਨ ਦਾ ਕਹਿ ਕੇ ਵੇਚੀ ਜਾਂਦੇ ਨਾ ਜੀ।
ਹਾਂਜੀ।
ਇਹਦੇ ਬਾਰੇ ਗੱਲਬਾਤ ਕਰਦੇ ਆਪਾਂ। ਆ ਚਮਕ ਬਹੁਤ ਹੈ ਜੀ ਇਹਦੀ।
ਬਾਈ ਜੀ, ਹਾਂਜੀ ਬਾਈ ਜੀ, ਇਹ ਓਰੀਜਨਲ ਸਾਊਥ ਦਾ ਗ੍ਰੇਨਾਈਟ ਹੈ।
ਅੱਛਾ ਜੀ।
ਗੋਲਾ ਮੋਲਡਿੰਗ ਬਿਲਕੁਲ ਸੇਮ, ਕਲਰ ਦੀ ਗਰੰਟੀ।
ਅੱਛਾ ਜੀ,
ਜਿਹੜਾ ਕਲਰ ਆਪਾਂ ਫਰੰਟ ਤੋਂ ਦੇਖ ਰਹੇ ਹਾਂ, ਜੇ ਆਪਾਂ ਬੈਕ ਤੋਂ ਵੀ ਪਾਲਿਸ਼ ਕਰਾਂਗੇ, ਸੇਮ ਕਲਰ ਨਿਕਲੂਗਾ ਜੀ।
ਉਹੀ ਚੀਜ਼। ਤੇ ਇੱਕ ਜਿਵੇਂ ਕਲਰ ਕੁਲਰ ਉੱਡ ਜਾਂਦੇ ਜੀ ਗ੍ਰੈਨਾਈਟਾਂ ਦੇ,
ਬਾਈ ਜੀ, ਲਾਈਫ ਟਾਈਮ ਦੀ ਗਰੰਟੀ। ਮੇਰੇ ਤੋਂ ਅਗਲਾ 100 ਰੁਪਏ ਦਾ ਸਟਾਮ ਲਿਆਵੇ, ਰਿਟਰਨ ਦੇ ਵਿੱਚ ਲਿਖਾ ਕੇ ਲੈ ਜੇ।
ਸੋ ਐਡੀ ਗਰੰਟੀ ਨਹੀਂ ਕੋਈ ਲੈਂਦਾ। ਦੀਵਾਲੀ ਚੱਲੀ ਜਾਂਦੀ ਆ, ਆਫਰ ਹੀ ਆ, ਪਤਾ ਕਰ ਲਓ ਆਸੇ ਪਾਸੇ ਹੈ ਨਾ।
ਹਾਂਜੀ, ਹਾਂ,
ਆਪਾਂ ਖੜੇ ਆ ਜੀ ਭੁੱਚੋ ਮੰਡੀ ਤੇ ਨੰਬਰ ਸਕਰੀਨ ਤੇ ਆ, ਪਹਿਲਾਂ ਆ ਕੇ ਰੇਟ ਦਾ ਪਤਾ ਕਰ ਲਓ ਆਸੇ ਪਾਸੇ ਹੈ ਨਾ, ਬਠਿੰਡੇ ਪਤਾ ਕਰ ਲਓ, ਕਿਤੇ ਮਰਜ਼ੀ ਪਤਾ ਕਰ ਲਓ, ਉਸ ਤੋਂ ਬਾਅਦ ਬਾਈਆਂ ਕੋਲੇ ਆਇਓ ਤੁਸੀਂ।
ਹਾਂਜੀ। ਅੱਛਾ, ਇੱਕ ਚੀਜ਼ ਹੋਰ ਤੁਹਾਨੂੰ ਨੌਲੇਜ ਦੇਣਾ, ਰੇਟ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਬੰਦਾ ਟਰਾਈ ਕਰੂਗਾ 100, 120, 100 ਰੁਪਏ ਤੋਂ ਮਿਨੀਮਮ ਸਟਾਰਟ ਕਰੂਗਾ।
ਹਾਂਜੀ ਹਾਂ।
ਆਪਣਾ ਜਿਹੜਾ ਸਾਊਥ ਦਾ ਗ੍ਰੇਨਾਈਟ ਦਾ ਰੇਟ ਹੈ, ਬੰਦਾ ਜਿੱਥੇ ਮਰਜ਼ੀ ਇਹਨੂੰ ਟੈਸਟ ਕਰਾ ਲੇ ਜਾ ਕੇ, ਜੇ ਸਾਊਥ ਦਾ ਨਾ ਹੋਵੇ, ਬੰਦੇ ਨੂੰ ਕੋਠੀ ਦਾ ਗ੍ਰੇਨਾਈਟ ਫ੍ਰੀ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਐਡੀ ਗਰੰਟੀ ਨਹੀਂ ਕੋਈ ਦਿੰਦਾ ਬਾਈ।
ਠੀਕ ਹੈ ਜੀ। ਤੇ ਅੱਛਾ, ਇਹਦੇ ਰੇਟ ਦੀ ਗੱਲ ਕਰੀਏ, ਅਗਲਾ ਕਹਿੰਦਾ ਹੈ ਰੇਟ ਬਹੁਤ ਘੱਟ ਦੇਈ ਜਾਂਦੇ ਆ, ਫਲਾਨਾ ਕਰੀ ਜਾਂਦੇ ਆ, ਇਹ ਰਾਜਸਥਾਨ ਵਾਲੇ ਨੂੰ ਸਾਊਥ ਕਹਿ ਕੇ ਵੇਚੀ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ,
ਆਪਣਾ ਉਹ ਕੰਮ ਹੀ ਹੈ ਨਹੀਂ, ਸਾਊਥ ਕਹਤਾ ਤਾਂ ਸਾਊਥ ਹੀ ਨਿਕਲੂਗਾ।
ਸਾਊਥ ਹੀ ਨਿਕਲੂਗਾ।
ਰੇਟ ਦੀ ਗੱਲ ਕਰਾਂ, 75 ਰੁਪਏ ਸਕੁਅਰ ਫੁੱਟ ਦੀ ਰੇਂਜ, ਸਿਰਫ 75 ਰੁਪਏ ਸਕੁਅਰ ਫੁੱਟ ਦੀ ਰੇਂਜ।
ਸਿਰਫ 75 ਰੁਪਏ। ਸੋ ਜਿਹੜਾ ਬਲੈਕ ਹੁੰਦਾ ਨਾ ਆਮ ਦੁਕਾਨਾਂ ਤੇ ਪਿਆ ਹੁੰਦਾ, ਉਹ ਵੀ 75 ਮਤਲਬ 60 65 75 ਚੱਲੀ ਜਾਂਦਾ, ਪਰ ਆਹ 75 ਜਿਹਦੀ ਗਰੰਟੀ ਚੱਕਦੇ ਨੇ, ਗਰੰਟੀ ਚੱਕਦੇ ਨੇ, ਉਹ ਚੀਜ਼ ਆ ਇਹ।
ਹਾਂ ਹਾਂਜੀ, 100% ਗਰੰਟੀ ਜੀ।
ਠੀਕ ਹੈ ਜੀ, ਥੋੜਾ ਆਪਾਂ ਥੋੜਾ ਗਾਹਾਂ ਵੀ ਚੱਲਦੇ ਆਂਗੇ।
ਹਾਂਜੀ,
ਆਜੋ ਜੀ।
ਇੱਕ ਇਹ ਆ ਗਿਆ ਜੀ, ਬਹੁਤ ਜੀ ਏ ਕਲਾਸ ਸ਼ਾਈਨਿੰਗ ਆਊਗੀ ਜੀ ਸਾਊਥ ਦੇ ਗ੍ਰੇਨਾਈਟ ਦੀ।
ਸ਼ਾਈਨਿੰਗ ਬਹੁਤ ਘੈਂਟ ਆ ਜੀ ਇਹਦੀ।
ਅੱਛਾ, ਇਹ 100% ਜਮਾ ਨੈਚੁਰਲ ਹੀ ਹੁੰਦਾ ਜੀ, ਜਿਵੇਂ ਪਹਾੜ ਚੋਂ ਨਿਕਲ ਗਿਆ, ਉਹਨੂੰ ਕੱਟਿਆ, ਕੱਟ ਕੇ ਪਾਲਿਸ਼ ਕੀਤਾ ਤੇ ਆਪਣੇ ਕੋਲੇ ਆ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਉਵੇਂ ਹੀ ਰਹੂ ਬਾਈ ਤੁਹਾਡੇ, ਜਿੱਦਾਂ ਇੱਥੇ ਪਈ ਹੈ ਨਾ ਸ਼ਾਈਨਿੰਗ, ਇਹ ਤੁਹਾਡੇ ਘਰੇ ਵੀ ਐਂ ਰਹੂ ਸਾਲਾਂ ਸਾਲ, 100 ਸਾਲ ਤੱਕ ਇਹੀ ਚੀਜ਼ ਰਹੂਗੀ।
ਹਾਂਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੂਗਾ, ਸਾਊਥ ਦੇ ਗ੍ਰੇਨਾਈਟ ਦੀ ਗੱਡੀ ਉਤਰੀ ਜਾਂਦੀ ਆ ਆਪਣੇ ਕੋਲੇ।
ਹਾਂਜੀ ਠੀਕ ਹੈ ਜੀ। ਸਕਰੀਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਚੱਲਦਾ ਹੋਇਆ 100 ਦੀ ਗੱਡੀ ਤੇ ਗ੍ਰੇਨਾਈਟ। ਤੇ ਥੋੜਾ ਗਾਹਾਂ ਆ ਜਾਓ ਜੀ, ਆ ਜਾਓ।
ਹਾਂਜੀ, ਇੱਕ ਇਹ ਆ ਗਿਆ ਜੀ, ਇਹ ਵੀ ਸਾਊਥ ਦਾ ਗ੍ਰੇਨਾਈਟ ਆ ਗਿਆ।
ਅੱਛਾ ਜੀ, ਠੀਕ ਹੈ ਜੀ, ਇਹਦੀ ਵੀ ਚਮਕ ਬਹੁਤ ਹੈ ਜੀ।
ਬਾਈ ਜੀ, ਸ਼ਾਈਨਿੰਗ ਤਾਂ ਸਾਊਥ ਦੇ ਗ੍ਰੇਨਾਈਟ ਦੀ ਏ ਕਲਾਸ ਹੀ ਆਣੀ ਹੈ ਜੀ।
ਸੋ ਕਮਾਲ ਹੀ ਹੈ ਬਾਈ ਜੀ, ਇਹੋ ਜਿਹੀ ਚੀਜ਼ ਤੁਹਾਨੂੰ ਕਿਤੋਂ ਨਹੀਂ ਮਿਲਣੀ ਯਾਰ, ਹਨਾ। ਦੂਰੋਂ ਦੂਰੋਂ ਪਤਾ ਕਰ ਲਓ ਤਾਂ ਵੀ ਨਹੀਂ ਮਿਲਣੀਗੀ। ਤੁਰੇ ਕਿਤੇ ਹੋਰ ਫਿਰਦੇ ਹੋ, ਪਰ ਇੱਕ ਵਾਰੀ ਭੁੱਚੋ ਆਇਓ ਤੁਸੀਂ। ਚੰਗਾ ਜੀ, ਆਹ ਦੱਸੋ ਜੀ ਇਹਦੇ ਬਾਰੇ ਥੋੜਾ ਜਿਹਾ।
ਬਾਈ ਜੀ, ਇਹ ਟੈਨ ਬਲੈਕ ਗ੍ਰੇਨਾਈਟ ਆ ਜਾਂਦਾ ਹੈ, 100% ਓਰੀਜਨਲ ਤੇ ਨੈਚੁਰਲ ਆਊਗਾ।
ਠੀਕ ਹੈ ਜੀ।
ਆ ਦੇਖੋ, ਹੁਣ ਬਾਰਿਸ਼ ਹੋ ਕੇ ਹਟੀ ਹੈ, ਉੱਤੋਂ ਵੀ ਕਲਰ ਜਮਾ ਸੇਮ ਪਿਆ ਨਾ ਜੀ, ਜਮਾ ਸੇਮ ਹੋ ਗਿਆ ਨਾ, ਗਿੱਲਾ ਹੋ ਗਿਆ, ਕਲਰ ਜਮਾ ਬਿਲਕੁਲ ਸੇਮ ਪਿਆ।
ਅੱਛਾ ਜੀ। ਹਾਂਜੀ, ਜਮਾ ਸੇਮ ਪਿਆ ਜੀ, ਜਮਾ ਸੇਮ ਪਿਆ। ਹਾਂ ਹਾਂ, ਆਹੀ ਕੁਆਲਿਟੀ ਰਹੂ ਜਿਹੜੀ ਇੱਥੇ ਦੇਖ ਰਹੇ ਹੋ ਬਾਈ ਜੀ, ਇਹ ਗਰੰਟੀ ਚੱਕਦੇ ਆ ਬਾਈ ਜੀ।
ਹਾਂਜੀ
ਸੋ ਨੰਬਰ ਸਕਰੀਨ ਤੇ ਗੱਲਬਾਤ ਕਰੋ, ਭੁੱਚੋ ਰੋਮੀ ਵਾਲਾ ਗੇਟ ਨੇੜੇ ਆ।
ਹਾਂਜੀ। ਅੱਛਾ, ਤੁਹਾਨੂੰ ਪਤਾ ਹੈ ਵੀ ਡੀਕੇ ਮਾਰਬਲ ਕੁਆਲਿਟੀ ਨਾਲ ਕਦੇ ਕੰਪੈਰੀਜ਼ਨ ਨਹੀਂ ਕਰਦਾ, ਕੁਆਲਿਟੀ ਏ ਕਲਾਸ ਦਾ ਹੀ ਕੰਮ ਕਰਦਾ।
ਹਾਂ ਹਾਂ, ਵੀ ਐ ਨਹੀਂ ਵੀ ਵਾਧੂ ਮਾਲ ਆ, ਨਾ ਨਾ, ਪ੍ਰੀਮੀਅਰ ਕੁਆਲਿਟੀ ਆ, ਘੈਂਟ ਚੀਜ਼ ਆ ਇਹਨਾਂ ਕੋਲੇ ਪੂਰੀ।
ਹਾਂਜੀ।